ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਵਿਕਰੀ ਲਈ ਦੋ ਚੰਗੀਆਂ ਮੱਝਾਂ ਤੇ ਘਰੇਲੂ ਨੇ ਬਾਈ ਜੀ ਦੇ ਕਾਫੀ ਪਸ਼ੂ ਜਿਹੜੇ ਰੱਖੇ ਹੋਏ ਜਾਨਵਰ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੀਆਂ ਮੱਝਾਂ ਦੋਨੇ ਤੋਕੜ ਗੱਭਣ ਤੇ ਬਾਹਰ ਜਾਣ ਦੇ ਕਾਰਨ ਇਹ ਜਿਹੜੀਆਂ ਮੱਝਾਂ ਵਿਕਾਊ ਕਰਦਾ ਬਾਈ। ਦੋਨੇ 5-5 ਮਹੀਨਿਆਂ ਦੀਆਂ ਤੋਕੜ ਗੱਭਣ ਆ। ਦੇਖ ਸਕਦੇ ਹੋ, ਨੀਲੀ ਰਾਵੀ ਦੀ ਇੱਕ ਤੇ ਇੱਕ ਬੂਰੀ ਮੀਣੀ ਆ। ਦੋਨੇ ਚੰਗੀ ਜਾਤ ਦੀਆਂ ਤੇ ਚੰਗੀਆਂ ਪਲੀਆਂ ਹੋਈਆਂ ਨੇ। ਮੂੰਹ ਮੱਥਾ ਦੇਖ ਸਕਦੇ ਹੋ। ਲਓ ਜੀ ਦੋਸਤੋ, ਜਿਹੜੀ ਇਹ ਨੀਲੀ ਰਾਵੀ ਦੀ ਮੱਝ ਆ ਦੋਸਤੋ, 5 ਕਿਲੋ ਦੁੱਧ ਜਿਹੜਾ ਦੋਨਾਂ ਟਾਈਮਾਂ ਦਾ ਦੇਈ ਜਾਂਦੀ ਆ ਹਜੇ, ਤੇ 5 ਮਹੀਨਿਆਂ ਦੀ ਗੱਭਣ ਆ। ਤੇ ਜਿਹੜੀ ਬੂਰੀ ਮੱਝ ਆ, ਇਹ ਵੀ 5 ਮਹੀਨਿਆਂ ਦੀ ਗੱਭਣ ਆ। 5 ਮਹੀਨਿਆਂ ਦੀ ਗੱਭਣ ਆ ਜੀ। ਦੋਨੇ 5-5 ਮਹੀਨੇ ਦੀਆਂ ਜਿਹੜੀਆਂ ਗੱਭਣ ਆ ਤੇ ਚੰਗੇ ਵਜਨ ਵੇਟ ਦੀਆਂ ਨੇ। ਇਹ ਮੱਝਾਂ ਪਿੰਡ ਮੂੰਮ, ਜ਼ਿਲ੍ਹਾ ਬਰਨਾਲਾ, ਏਰੀਆ ਜਿਹੜਾ ਮਹਿਲ ਕਲਾਂ ਪੈਂਦਾ ਨੇੜੇ। ਤੇ ਬਾਕੀ ਆਪਣੇ ਨਾਲ ਤੁਸੀਂ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਲਓ ਜੀ, ਦੇਖ ਸਕਦੇ ਹੋ ਚੰਗਾ ਕੱਦ ਕਾਠ ਮੀਣੀ ਬੂਰੀ ਦਾ। ਜਿਹੜੀ ਬੂਰੀ ਆ ਬਹੁਤ ਘੱਟ ਮਿਲਦੀ ਆ, ਬਹੁਤ ਭਰਾਵਾਂ ਦੀ ਮੰਗ ਹੁੰਦੀ ਆ ਵੀ ਸਾਨੂੰ ਮੀਣੀ ਮੱਝ ਚਾਹੀਦੀ ਆ। ਮੀਣੀ ਵੀ ਇਹਦੇ ਦੋਸਤੋ, ਬੂਰੀ ਵੀ ਆ। ਤੇ ਜੇ ਦੂਜੀ ਮੱਝ ਦੀ ਗੱਲ ਕਰੀਏ, ਇਹ ਨੀਲੀ ਰਾਵੀ ਆ ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ, ਚੰਗੇ ਕੱਦ ਕਾਠ ਦੀ ਆ। ਲਓ ਜੀ, ਵੇਟ ਵਾਲੇ ਪੱਖ ਤੋਂ ਦੇਖ ਸਕਦੇ ਹੋ, ਬਹੁਤ ਚੰਗੀ ਤੇ ਚੰਗੀ ਰਾਵੀ ਆ। ਲਓ ਜੀ, ਇਹ ਦੋਨੇ ਮੱਝਾਂ ਫੋਰ ਸੇਲ ਆ। ਜਿਹੜਾ ਵੀ ਵੀਰ ਖਰੀਦਣਾ ਚਾਹੁੰਦਾ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਮੈਂ ਦੱਸਦਾ ਵੀ ਅੱਗੇ ਇੱਕ ਜਿਹੜੀ ਆ ਗਾਂ ਗੀ, ਇਹ ਵੀ ਦੋਸਤੋ ਵਿਕਾਊ ਆ। ਇਹਦੇ ਸੂਣ ਦੇ ਵਿੱਚ ਪੂਰਾ ਜਿਹੜਾ ਇੱਕ ਮਹੀਨਾ ਰਹਿੰਦਾ ਗਾ। ਜੇ ਕੋਈ ਵੀਰ ਗਾਂ ਦਾ ਸ਼ੌਕੀਨ ਆ ਤਾਂ ਇਹ ਗਾਂ ਵੀ ਖਰੀਦ ਸਕਦਾ।